ਰਾਮਗੜੀਆ ਸੰਗਠਨ ਮੋਗਾ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਸੂਬਾ ਪੱਧਰੀ ਰਾਮਗੜੀਆ ਸੰਮੇਲਨ ਸਤਾਰਾਂ ਮਾਰਚ ਨੂੰ ਗੋਦੇਵਾਲਾ ਸਟੇਡੀਅਮ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਰਾਮਗੜੀਆ ਸੰਮੇਲਨ ਵਿੱਚ ਪੰਜਾਬ ਭਰ ਤੋਂ ਬੁੱਧੀਜੀਵੀ ਹਿੱਸਾ ਲੈਣਗੇ। ਉੱਥੇ ਸਾਬਕਾ ਕੈਬਨਿਟ ਮੰਤਰੀ ਹੀਰਾ ਸਿੰਘ ਰਾਮਗੜੀਆ, ਡਾਕਟਰ ਹਰਜੋਤ ਕਮਲ, ਸਾਬਕਾ ਵਿਧਾਇਕ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਤੋਂ ਇਲਾਵਾ ਕਈ ਹੋਰ ਸ਼ਖਸੀਅਤਾਂ ਇਸ ਸੰਮੇਲਨ ਵਿੱਚ ਪਹੁੰਚ ਕੇ ਆਪਣੇ ਵਿਚਾਰ ਰੱਖਣਗੇ। ਇਸ ਮੌਕੇ ਜਾਣਕਾਰੀ ਦਿੰਦਿਆਂ ਮੁੱਖ ਪ੍ਰਬੰਧਕ ਚਰਨਜੀਤ ਸਿੰਘ ਝੰਡਿਆਣਾ ਨੇ ਦੱਸਿਆ ਕਿ ਇਸ ਸੰਮੇਲਨ ਵਿੱਚ ਸਮੁੱਚੇ ਰਾਮਗੜੀਏ ਭਾਈਚਾਰੇ ਨੂੰ ਇਕਜੁੱਟ ਕਰਕੇ ਰਾਮਗੜੀਏ ਭਾਈਚਾਰੇ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਹੱਲ ਕਰਵਾਉਣ ਲਈ ਅਗਲਾ ਸੰਘਰਸ਼ ਲਿਖਿਆ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸਰ, ਰਾਮਗੜ੍ਹੀ ਭਾਈਚਾਰੇ ਵੱਲੋਂ ਸੰਮੇਲਨ ਹੋ ਰਿਹਾ ਹੈ, ਅ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕ- ਕਿੰਨੀ ਕੁ ਜਿਹੜੇ ਲੋਕ ਹੈ ਪਹੁੰਚਣਗੇ ਇਹਦੇ ਵਿੱਚ?
ਰਾਮਗੜੀਆ ਸੰਗਠਨ ਪੰਜਾਬ ਵੱਲੋਂ ਅ, ਮਿਤੀ ਸਤਾਰਾਂ ਮਾਰਚ ਦਿਨ ਐਤਵਾਰ ਨੂੰ ਗੋਦੇਵਾਲਾ ਸਟੇਡੀਅਮ ਲੁਧਿਆਣਾ ਜੀਟੀ ਰੋਡ ਦੇ ਉੱਪਰ ਰਾਮਗੜੀਆ ਸੰਮੇਲਨ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੇ ਮੌਜੂਦਾ ਸਾਬਕਾ ਐਮਐਲਏ ਸਾਹਿਬਾਨ, ਐਸਜੀਪੀਸੀ ਦੇ ਮੈਂਬਰ ਸਾਹਿਬਾਨ ਜਿਹੜੇ ਕਿ ਰਾਮਗੜੀਆ ਭਾਈਚਾਰੇ ਚੋਂ ਨੇ, ਉਹਨਾਂ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਔਰ ਮਾਣਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਜੀ ਉਹ ਵੀ ਪਹੁੰਚ ਰਹੇ ਨੇ ਔਰ ਵੀ ਆਪਣੇ ਰਾਮਗੜੀਆ ਭਾਈਚਾਰੇ ਦੇ ਵਿੱਚੋਂ ਆਪਣੇ ਜਿੰਨੇ ਵੀ ਉੱਚੇ ਅਧਿਕਾਰੀ ਨੇ ਉਹ ਵੀ ਪਹੁੰਚ ਰਹੇ ਨੇ। ਸੋ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਮਿਤੀ ਸਤਾਰਾਂ ਮਾਰਚ ਨੂੰ ਇੱਕ ਬਹੁਤ ਵੱਡਾ ਵਿਸ਼ਾਲ ਪੱਧਰ ਦਾ ਇਹ ਸਮਾਗਮ ਹੋ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ ਕਰੀਏ, ਕਿਉਂਕਿ ਲੋਕਾਂ ਦੇ ਪੰਜਾਬ ਅ, ਪੱਧਰ ਦਾ ਇਕੱਠ ਹੋਣ ਕਰਕੇ ਲੋਕਾਂ ਦੇ ਬਹੁਤ ਜ਼ਿਆਦਾ ਫੋਨ ਵੀ ਆ ਰਹੇ ਨੇ ਕਿ ਸਾਨੂੰ ਇਸ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਅਸੀਂ ਜ਼ਰੂਰ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਾਂਗੇ। ਔਰ ਲੋਕਾਂ ਦੇ ਬਹੁਤ ਵੱਡਾ ਉਤਸ਼ਾਹ ਔਰ ਸੰਗਤਾਂ ਦੇ ਲਈ ਹਰ ਪ੍ਰਕਾਰ ਦਾ ਇੱਥੇ ਪ੍ਰਬੰਧ ਕੀਤਾ ਗਿਆ, ਵੀਆਈਪੀ ਦਾ ਕੀਤਾ ਗਿਆ, ਲੰਗਰ ਦਾ ਪ੍ਰਬੰਧ ਕੀਤਾ ਗਿਆ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਰਾਮਗੜੀਆ ਸੰਮੇਲਨ ਵਿੱਚ ਪਹੁੰਚ ਕੇ ਆਪਾਂ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ।
ਝੰਡਿਆਣਾ ਸਾਹਿਬ, ਇੱਕ ਰਾਮਗੜੀਆ ਭਾਈਚਾਰੇ ਵੱਲੋਂ ਸੰਮੇਲਨ ਕਰਾਇਆ ਜਾ ਰਿਹਾ, ਕੀ ਇਹ ਸਾਰਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਕਰਵਾਇਆ ਜਾ ਰਿਹਾ ਤੁਸੀਂ?
ਰਾਮਗੜੀਆ ਸੰਗਠਨ ਮੋਗਾ ਵੱਲੋਂ ਕਰੀਬ ਇੱਕ ਡੇਢ ਸਾਲ ਪਹਿਲਾਂ ਮੋਗਾ ਵਿਖੇ ਇੱਕ ਜ਼ਿਲ੍ਹਾ ਪੱਧਰੀ ਰਾਮਗੜੀਆ ਸੰਮੇਲਨ ਕਰਾਇਆ ਗਿਆ ਸੀ। ਉਸ ਨੂੰ ਦੇਖ ਕੇ ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਵੀ ਸੰਮੇਲਨ ਹੋਏ, ਲੇਕਿਨ ਉਸ ਤੋਂ ਬਾਅਦ ਜਿੱਥੇ ਜ਼ਿਲ੍ਹਾ ਮੋਗਾ ਦੇ ਭਾਈਚਾਰੇ ਦਾ ਜ਼ੋਰ ਸੀ, ਉੱਥੇ ਹੀ ਪੰਜਾਬ ਭਰ ਤੋਂ ਵੀ ਇਹ ਸੁਨੇਹੇ ਆਏ ਕਿ ਪੰਜਾਬ ਪੱਧਰ ਦਾ ਇੱਕ ਰਾਮਗੜੀਆ ਸੰਮੇਲਨ ਹੋਣਾ ਚਾਹੀਦਾ, ਜਿਸ ਦੀ ਜਿਸ ਨੂੰ ਕਰਨ ਦੇ ਲਈ ਰਾਮਗੜੀਆ ਸੰਗਠਨ ਮੋਗਾ, ਸਾਡੇ ਚੇਅਰਮੈਨ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਰਾਮਗੜੀਆ ਤੇ ਉਹਨਾਂ ਦੇ ਨਾਲ ਮੈਂਬਰ ਜਿਹੜੇ ਨੇ ਸਰਦਾਰ ਗੁਰਪ੍ਰੀਤਮ ਸਿੰਘ ਚੀਮਾ, ਸਰਦਾਰ ਸੁਖਵਿੰਦਰ ਸਿੰਘ ਆਜ਼ਾਦ, ਸਰਦਾਰ ਸੁਰਿੰਦਰ ਸਿੰਘ ਭੁੱਲਰ ਵਗੈਰਾ ਤੇ ਸਹਿਯੋਗੀ ਜਥੇਬੰਦੀਆਂ ਸਾਰੀਆਂ, ਵਿਸ਼ਵਕਰਮਾ ਭਵਨ ਕਮੇਟੀਆਂ, ਸਾਰੇ ਬੈਠ ਕੇ ਇਹ ਰਾਏ ਮਸ਼ਵਰਾ ਕੀਤਾ ਗਿਆ ਤੇ ਇਸ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਗੋਧੇਵਾਲਾ ਦੇ ਸਟੇਡੀਅਮ ਦੇ ਵਿੱਚ ਪੰਜਾਬ ਪੱਧਰ ਦਾ ਰਾਮਗੜੀਆ ਸੰਮੇਲਨ ਰੱਖਿਆ ਗਿਆ, ਜਿਸ ਵਿੱਚ ਮੈਂ ਭਾਈਚਾਰੇ ਨਾਲ ਸੰਬੰਧਿਤ ਸਾਰੇ ਹੀ ਲੀਡਰ ਸਾਹਿਬਾਨਾਂ ਨੂੰ, ਸਾਰੀਆਂ ਹੀ ਜਥੇਬੰਦੀਆਂ ਨੂੰ, ਉਹ ਲੀਡਰ ਸਾਹਿਬਾਨ ਚਾਹੇ ਕਿਸੇ ਪਾਰਟੀ ਨਾਲ ਸੰਬੰਧਿਤ ਹੋਣ, ਸਾਰਿਆਂ ਨੂੰ ਅਸੀਂ ਸੱਦਾ ਦਿੱਤਾ। ਚਾਹੇ ਸਾਡੇ ਮਾਣਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਪੀਕਰ ਸਾਹਿਬ ਹੈ, ਚਾਹੇ ਮਾਣਯੋਗ ਜਥੇਦਾਰ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਹੈ, ਮਾਣਯੋਗ ਸਰਦਾਰ ਸਰਜੀਤ ਸਿੰਘ ਜੀ ਧੀਮਾਨ ਸਾਹਿਬ ਆ, ਮਾਣਯੋਗ ਡਾਕਟਰ ਹਰਜੋਤ ਕਮਲ ਜੀ ਆ ਤੇ ਹੋਰ ਸਾਬਕਾ ਮੌਜੂਦਾ ਸਾਰੇ ਐਮ ਐਲ ਏ ਸਾਹਿਬਾਨ, ਉਹਨਾਂ ਨੂੰ ਬੇਨਤੀ ਲਾਈ ਗਈ ਹੈ। ਸਾਰੀਆਂ ਹੀ ਸਭਾ ਸੁਸਾਇਟੀਆਂ, ਜਥੇਬੰਦੀਆਂ, ਕਮੇਟੀਆਂ, ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਲਾਈ ਗਈ ਹੈ ਕਿ ਭਾਈਚਾਰੇ ਦਾ ਇੱਕ ਵੱਡਾ ਇਕੱਠ ਹੋਵੇ। ਉਸ ਦੇ ਵਿੱਚ ਸਾਡਾ ਜਿਹੜਾ ਮੰਤਵ ਹੈ ਉਹ ਇਹ ਹੈ ਕਿ ਅਸੀਂ ਜਿੱਥੇ ਰਾਮਗੜੀਆ ਭਾਈਚਾਰੇ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ, ਉੱਥੇ ਓ ਬੀ ਸੀ ਭਾਈਚਾਰੇ ਨੂੰ ਵੀ ਇਹ ਮਤਲਬ ਇੱਕ ਮੰਚ ਤੇ ਇਕੱਠਾ ਕਰਨ ਲਈ ਇਸ ਦਾ ਮੁੱਢ ਬੰਨੇਗਾ। ਇਸ ਵਿੱਚ ਰਾਮਗੜੀਆ ਭਾਈਚਾਰੇ ਦੀ ਤੇ ਓ ਬੀ ਸੀ ਭਾਈਚਾਰੇ ਦੀ ਇੱਕ ਮੰਗ ਜਿਹੜੀ ਕਿ ਬਹੁਤ ਲੰਬੇ ਸਮੇਂ ਤੋਂ ਲਮਕਦੀ ਆਉਂਦੀ ਹੈ, ਜਿਸ ਨੂੰ ਕਿ ਸੁਪਰੀਮ ਕੋਰਟ ਨੇ ਪਾਸ ਕੀਤਾ ਹੋਇਆ ਕਿ ਸਾਰੀਆਂ ਸਟੇਟ ਗੌਰਮੈਂਟਾਂ ਆਪਣੇ ਲੈਵਲ ਤੇ ਭਾਈਚਾਰੇ, ਬੀਸੀ ਭਾਈਚਾਰੇ ਦੀ ਗਿਣਤੀ ਨੂੰ ਦੇਖ ਕੇ ਉਹਦੀ ਰਿਜ਼ਰਵੇਸ਼ਨ ਲਾਗੂ ਕਰਨ। ਮੇਰਾ ਕਹਿਣ ਤੋਂ ਭਾਵ ਮੰਡਲ ਕਮਿਸ਼ਨ ਦੀ ਰਿਪੋਰਟ ਇਨ ਬਿਨ ਲਾਗੂ ਕਰਨ ਲਈ ਅਸੀਂ ਜਿਸ ਵੀ ਪਾਰਟੀ ਦੀ ਸਰਕਾਰ ਹੋਏਗੀ ਉਹਨਾਂ ਨੂੰ ਜ਼ੋਰ ਪਾਵਾਂਗੇ। ਤੇ ਇਸ ਲਈ ਭਾਈਚਾਰੇ ਦੇ ਹੋਰ ਬਹੁਤ ਹਿੱਤ ਨੇ, ਜਿਸ ਤਰ੍ਹਾਂ ਛੋਟੇ ਦੁਕਾਨਦਾਰਾਂ ਦੀ ਕੋਈ ਪੁੱਛਗਿੱਛ ਨਹੀਂ, ਸਾਡੇ ਜਿਹੜੇ ਬੰਦੇ ਆਮ ਮਕਾਨ ਉਸਾਰੀ ਵਰਕਰ ਯੂਨੀਅਨ ਆ, ਕਾਰਪੈਂਟਰ ਯੂਨੀਅਨ ਆ, ਵਿਸ਼ਵਕਰਮਾ ਆਟੋ ਯੂਨੀਅਨ ਆ, ਕਿਸੇ ਦੀ ਕਿਸੇ ਵੀ ਜਗ੍ਹਾ ਤੇ ਕਿਸੇ ਸਰਕਾਰ ਵੱਲੋਂ ਅੱਜ ਤੱਕ ਕੋਈ ਪੁੱਛਗਿੱਛ ਨਹੀਂ ਕੀਤੀ ਗਈ, ਸਿਰਫ ਇੱਕ ਲਾਰੇ ਲਾਏ ਗਏ ਨੇ। ਸੋ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਮੰਚ ਤੇ ਇਕੱਠਾ ਹੋ ਕੇ ਇਹਨਾਂ ਤਮਾਮ ਮੰਗਾਂ ਲਈ ਅਗਲਾ ਐਕਸ਼ਨ ਕੀ ਕਰਨਾ, ਉਸ ਲਈ ਸਭ ਦਾ ਰਾਏ ਮਸ਼ਵਰਾ ਲਿਆ ਜਾਵੇ। ਤੇ ਇਸ ਸੰਮੇਲਨ ਵਿੱਚ ਪਹੁੰਚਣ ਲਈ ਮੈਂ ਸਭ ਨੂੰ ਬਹੁਤ ਬਹੁਤ ਸੱਦਾ ਦਿੰਦਾ ਹਾਂ।
ਜੰਡਿਆਣਾ ਸਾਹਿਬ, ਕਿੰਨਾ ਕੁ ਇਕੱਠ ਹੋਣ ਦੀ ਸੰਭਾਵਨਾ ਹੈ?
ਇਸ ਸੰਮੇਲਨ ਵਿੱਚ ਘੱਟ ਤੋਂ ਘੱਟ ਪੰਜ ਤੋਂ ਸੱਤ ਹਜ਼ਾਰ ਦਾ ਇਕੱਠ ਜ਼ਰੂਰ ਹੋਏਗਾ। ਫਿਲਹਾਲ ਅਸੀਂ ਇਹ ਫੈਸਲਾ ਕੀਤਾ ਕਿ ਪੰਜ ਹਜ਼ਾਰ ਚੇਅਰ ਅਸੀਂ ਲਾਉਣੀ ਆ, ਡੇਢ ਸੌ ਤੋਂ ਵੱਧ ਚਾਨਣੀ ਇੱਥੇ ਲੱਗ ਰਹੀ ਹੈ ਤੇ ਬਾਕੀ ਸਾਰਾ ਲੰਗਰ ਦਾ ਇੱਥੇ ਪੂਰਾ ਪ੍ਰਬੰਧ ਹੈ ਜੀ।
ਤਿਆਰੀਆਂ ਕਿਸ ਤਰ੍ਹਾਂ ਦੀਆਂ?
ਤਿਆਰੀਆਂ ਤੁਸੀਂ ਸ਼ਾਇਦ ਦੇਖ ਹੀ ਲਿਆ ਜੀ, ਸਾਰੇ ਪਾਸੇ ਸੌ ਬੰਦੇ ਦੀ ਟੀਮ ਲੱਗੀ ਹੋਈ ਹੈ ਜੀ। ਕੁਝ ਮੋਗਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਗਏ ਹੋਏ ਨੇ, ਕੁਝ ਪੰਜਾਬ ਦੇ ਵਿੱਚ ਗਏ ਹੋਏ ਨੇ, ਬਾਕੀ ਸਾਰੇ ਅੱਡੋ ਅੱਡੀ ਡਿਊਟੀਆਂ ਡਿਊਟੀਆਂ ਤੇ ਨੇ ਜੀ। ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ ਜੀ ਤੇ ਸਿਰਫ ਕੱਲ੍ਹ ਸ਼ਾਮ ਤੱਕ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲੈਣੀਆਂ ਜੀ।
ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।